ਕੁਝ ਦਿਨ ਪਹਿਲਾਂ ਅਦਾਕਾਰਾ ਵਿਦਿਆ ਬਾਲਨ ਦਾ ਇੱਕ ਇੰਟਰਵਿਊ viral ਹੋਇਆ ਸੀ। ਇਸ ਇੰਟਰਵਿਊ ਦੇ ਵਿੱਚ ਵਿਦਿਆ ਬਾਲਨ ਨੇ ਦੱਸਿਆ ਕਿ ਉਹ ਸਾਰੀ ਉਮਰ ਭਾਰ ਘਟਾਉਣ ਦੇ ਲਈ ਸੰਘਰਸ਼ ਕਰਦੀ ਰਹੀ, ਡਾਈਟ ਕੀਤੀ, ਕਸਰਤ ਕੀਤੀ, ਕਈ ਵਾਰ ਵਜ਼ਨ ਵੀ ਘਟਿਆ, ਪਰ ਕੁਝ ਸਮੇਂ ਬਾਅਦ ਇਹ ਫਿਰ ਤੋਂ ਵੱਧ ਗਿਆ। ਪਰ ਇਸ ਸਾਲ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਸਰੀਰ ਦੇ ਵਿੱਚ ਫੈਟ ਨਹੀਂ ਬਲਕਿ ਇਨਫਲੇਮੇਸ਼ਨ ਹੈ। ਇਨਫਲੇਮੇਸ਼ਨ ਦਾ ਮਤਲਬ ਹੈ ਸਰੀਰ ਦੇ ਵਿੱਚ ਅੰਦਰੂਨੀ ਸੋਜ ਅਤੇ ਗਰਮੀ। ਇਸ ਤੋਂ ਬਾਅਦ ਵਿਦਿਆ ਬਾਲਨ ਨੇ ਆਪਣੀ ਖੁਰਾਕ ਦੇ ਵਿੱਚ ਬਦਲਾਅ ਕੀਤਾ ਅਤੇ ਫਿਰ ਉਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਭਾਰ ਘਟਾਉਣ ਦੇ ਲਈ ਬਿਲਕੁਲ ਵੀ ਕਸਰਤ ਨਹੀਂ ਕੀਤੀ। ਇਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਅਸੀਂ ਅਸਲ ਦੇ ਵਿੱਚ ਸੋਜ ਨੂੰ ਹੁਣ ਤੱਕ ਭਾਰ ਦੇ ਵਧਣ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਸੀ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਇਨਫਲੇਮੇਸ਼ਨ ਹੈ ਕੀ। ਇਨਫਲੇਮੇਸ਼ਨ ਦੋ ਤਰ੍ਹਾਂ ਦਾ ਹੁੰਦਾ ਹੈ, ਐਕਿਊਟ ਅਤੇ ਕ੍ਰੋਨਿਕ। ਜਦੋਂ ਕੋਈ ਬੈਕਟੀਰੀਆ, ਵਾਇਰਸ ਜਾਂ ਫਿਰ ਫੰਗਸ ਸਰੀਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਐਕਿਊਟ ਇਨਫਲੇਮੇਸ਼ਨ ਹੁੰਦਾ ਹੈ, ਮਤਲਬ ਕਿ ਗੰਭੀਰ ਸੋਜਸ ਹੋ ਜਾਂਦੀ ਹੈ। ਇਹ ਸੋਜ ਸੱਟ ਲੱਗਣ ਦੇ ਕਾਰਨ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਕ੍ਰੋਨਿਕ ਇਨਫਲੇਮੇਸ਼ਨ ਐਂਟੀਬੋਡੀਜ਼ ਦੇ ਬਣਨ ਨਾਲ ਹੁੰਦਾ ਹੈ। ਇਹ ਐਂਟੀਬੋਡੀਜ਼ ਸਕਿਨ, ਫੇਫੜਿਆਂ ਅਤੇ ਹੋਰ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਉੱਥੇ ਮੋਟਾਪਾ ਸਾਡੇ ਸਰੀਰ ਦੇ ਵਿੱਚ ਸੋਜ ਦਾ ਕਾਰਨ ਬਣਦਾ ਹੈ। ਇਸ ਸੋਜ ਦੇ ਕਾਰਨ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਪਰ ਕੀ ਸੋਜ ਮੋਟਾਪਾ ਵਧਾਉਂਦੀ ਹੈ ਜਾਂ ਨਹੀਂ, ਇਸ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਕੁਝ ਮਾਹਿਰ ਮੰਨਦੇ ਨੇ ਕਿ ਸੋਜਸ ਭਾਰ ਵਧਣ ਦਾ ਕਾਰਨ ਬਣਦੀ ਹੈ। ਕੁਝ ਖਾਣ ਪੀਣ ਵਾਲੀਆਂ ਵਸਤੂਆਂ ਵੀ ਸੋਜ ਨੂੰ ਵਧਾ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਵਾਈਟ ਸ਼ੂਗਰ। ਇਸ ਤੋਂ ਬਣੀ ਹਰ ਚੀਜ਼ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਇਸ ਲਈ ਵਾਈਟ ਸ਼ੂਗਰ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਦੇ ਤੋਂ ਬਣੀਆਂ ਚੀਜ਼ਾਂ ਖਾਣ ਦੇ ਨਾਲ ਵੀ ਸਰੀਰ ਨੂੰ ਨੁਕਸਾਨ ਹੁੰਦਾ ਹੈ, ਇਸ ਲਈ ਸਾਨੂੰ ਇਹਨਾਂ ਨੂੰ ਘੱਟ ਖਾਣਾ ਚਾਹੀਦਾ ਹੈ ਕਿਉਂਕਿ ਅੰਦਰੂਨੀ ਸੂਜਨ ਸਾਨੂੰ ਦਿਖਦੀ ਨਹੀਂ ਹੈ, ਇਸ ਲਈ ਸਾਨੂੰ ਇਸ ਬਾਰੇ ਪਤਾ ਨਹੀਂ ਚੱਲਦਾ, ਪਰ ਇਹ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਆਪਣੇ ਖਾਣ ਪੀਣ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਅਦਾਕਾਰਾ ਵਿਦਿਆ ਬਾਲਨ ਦਾ ਇੱਕ ਇੰਟਰਵਿਊ viral ਹੋਇਆ ਸੀ। ਇਸ ਇੰਟਰਵਿਊ ਦੇ ਵਿੱਚ ਵਿਦਿਆ ਬਾਲਨ ਨੇ ਦੱਸਿਆ ਕਿ ਉਹ ਸਾਰੀ ਉਮਰ ਭਾਰ ਘਟਾਉਣ ਦੇ ਲਈ ਸੰਘਰਸ਼ ਕਰਦੀ ਰਹੀ, ਡਾਈਟ ਕੀਤੀ, ਕਸਰਤ ਕੀਤੀ, ਕਈ ਵਾਰ ਵਜ਼ਨ ਵੀ ਘਟਿਆ, ਪਰ ਕੁਝ ਸਮੇਂ ਬਾਅਦ ਇਹ ਫਿਰ ਤੋਂ ਵੱਧ ਗਿਆ। ਪਰ ਇਸ ਸਾਲ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਸਰੀਰ ਦੇ ਵਿੱਚ ਫੈਟ ਨਹੀਂ ਬਲਕਿ ਇਨਫਲੇਮੇਸ਼ਨ ਹੈ। ਇਨਫਲੇਮੇਸ਼ਨ ਦਾ ਮਤਲਬ ਹੈ ਸਰੀਰ ਦੇ ਵਿੱਚ ਅੰਦਰੂਨੀ ਸੋਜ ਅਤੇ ਗਰਮੀ। ਇਸ ਤੋਂ ਬਾਅਦ ਵਿਦਿਆ ਬਾਲਨ ਨੇ ਆਪਣੀ ਖੁਰਾਕ ਦੇ ਵਿੱਚ ਬਦਲਾਅ ਕੀਤਾ ਅਤੇ ਫਿਰ ਉਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਭਾਰ ਘਟਾਉਣ ਦੇ ਲਈ ਬਿਲਕੁਲ ਵੀ ਕਸਰਤ ਨਹੀਂ ਕੀਤੀ। ਇਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਅਸੀਂ ਅਸਲ ਦੇ ਵਿੱਚ ਸੋਜ ਨੂੰ ਹੁਣ ਤੱਕ ਭਾਰ ਦੇ ਵਧਣ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਸੀ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਇਨਫਲੇਮੇਸ਼ਨ ਹੈ ਕੀ। ਇਨਫਲੇਮੇਸ਼ਨ ਦੋ ਤਰ੍ਹਾਂ ਦਾ ਹੁੰਦਾ ਹੈ, ਐਕਿਊਟ ਅਤੇ ਕ੍ਰੋਨਿਕ। ਜਦੋਂ ਕੋਈ ਬੈਕਟੀਰੀਆ, ਵਾਇਰਸ ਜਾਂ ਫਿਰ ਫੰਗਸ ਸਰੀਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਐਕਿਊਟ ਇਨਫਲੇਮੇਸ਼ਨ ਹੁੰਦਾ ਹੈ, ਮਤਲਬ ਕਿ ਗੰਭੀਰ ਸੋਜਸ ਹੋ ਜਾਂਦੀ ਹੈ। ਇਹ ਸੋਜ ਸੱਟ ਲੱਗਣ ਦੇ ਕਾਰਨ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਕ੍ਰੋਨਿਕ ਇਨਫਲੇਮੇਸ਼ਨ ਐਂਟੀਬੋਡੀਜ਼ ਦੇ ਬਣਨ ਨਾਲ ਹੁੰਦਾ ਹੈ। ਇਹ ਐਂਟੀਬੋਡੀਜ਼ ਸਕਿਨ, ਫੇਫੜਿਆਂ ਅਤੇ ਹੋਰ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਉੱਥੇ ਮੋਟਾਪਾ ਸਾਡੇ ਸਰੀਰ ਦੇ ਵਿੱਚ ਸੋਜ ਦਾ ਕਾਰਨ ਬਣਦਾ ਹੈ। ਇਸ ਸੋਜ ਦੇ ਕਾਰਨ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਪਰ ਕੀ ਸੋਜ ਮੋਟਾਪਾ ਵਧਾਉਂਦੀ ਹੈ ਜਾਂ ਨਹੀਂ, ਇਸ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਕੁਝ ਮਾਹਿਰ ਮੰਨਦੇ ਨੇ ਕਿ ਸੋਜਸ ਭਾਰ ਵਧਣ ਦਾ ਕਾਰਨ ਬਣਦੀ ਹੈ। ਕੁਝ ਖਾਣ ਪੀਣ ਵਾਲੀਆਂ ਵਸਤੂਆਂ ਵੀ ਸੋਜ ਨੂੰ ਵਧਾ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਵਾਈਟ ਸ਼ੂਗਰ। ਇਸ ਤੋਂ ਬਣੀ ਹਰ ਚੀਜ਼ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਇਸ ਲਈ ਵਾਈਟ ਸ਼ੂਗਰ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਦੇ ਤੋਂ ਬਣੀਆਂ ਚੀਜ਼ਾਂ ਖਾਣ ਦੇ ਨਾਲ ਵੀ ਸਰੀਰ ਨੂੰ ਨੁਕਸਾਨ ਹੁੰਦਾ ਹੈ, ਇਸ ਲਈ ਸਾਨੂੰ ਇਹਨਾਂ ਨੂੰ ਘੱਟ ਖਾਣਾ ਚਾਹੀਦਾ ਹੈ, ਕਿਉਂਕਿ ਅੰਦਰੂਨੀ ਸੂਜਨ ਸਾਨੂੰ ਦਿਖਦੀ ਨਹੀਂ ਹੈ, ਇਸ ਲਈ ਸਾਨੂੰ ਇਸ ਬਾਰੇ ਪਤਾ ਨਹੀਂ ਚੱਲਦਾ, ਪਰ ਇਹ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਆਪਣੇ ਖਾਣ ਪੀਣ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਅਦਾਕਾਰਾ ਵਿਦਿਆ ਬਾਲਨ ਦਾ ਇੱਕ ਇੰਟਰਵਿਊ viral ਹੋਇਆ ਸੀ। ਇਸ ਇੰਟਰਵਿਊ ਦੇ ਵਿੱਚ ਵਿਦਿਆ ਬਾਲਨ ਨੇ ਦੱਸਿਆ ਕਿ ਉਹ ਸਾਰੀ ਉਮਰ ਭਾਰ ਘਟਾਉਣ ਦੇ ਲਈ ਸੰਘਰਸ਼ ਕਰਦੀ ਰਹੀ, ਡਾਈਟ ਕੀਤੀ, ਕਸਰਤ ਕੀਤੀ, ਕਈ ਵਾਰ ਵਜ਼ਨ ਵੀ ਘਟਿਆ, ਪਰ ਕੁਝ ਸਮੇਂ ਬਾਅਦ ਇਹ ਫਿਰ ਤੋਂ ਵੱਧ ਗਿਆ। ਪਰ ਇਸ ਸਾਲ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਸਰੀਰ ਦੇ ਵਿੱਚ ਫੈਟ ਨਹੀਂ ਬਲਕਿ ਇਨਫਲੇਮੇਸ਼ਨ ਹੈ। ਇਨਫਲੇਮੇਸ਼ਨ ਦਾ ਮਤਲਬ ਹੈ ਸਰੀਰ ਦੇ ਵਿੱਚ ਅੰਦਰੂਨੀ ਸੋਜ ਅਤੇ ਗਰਮੀ। ਇਸ ਤੋਂ ਬਾਅਦ ਵਿਦਿਆ ਬਾਲਨ ਨੇ ਆਪਣੀ ਖੁਰਾਕ ਦੇ ਵਿੱਚ ਬਦਲਾਅ ਕੀਤਾ ਅਤੇ ਫਿਰ ਉਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਭਾਰ ਘਟਾਉਣ ਦੇ ਲਈ ਬਿਲਕੁਲ ਵੀ ਕਸਰਤ ਨਹੀਂ ਕੀਤੀ। ਇਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਅਸੀਂ ਅਸਲ ਦੇ ਵਿੱਚ ਸੋਜ ਨੂੰ ਹੁਣ ਤੱਕ ਭਾਰ ਦੇ ਵਧਣ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਸੀ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਇਨਫਲੇਮੇਸ਼ਨ ਹੈ ਕੀ। ਇਨਫਲੇਮੇਸ਼ਨ ਦੋ ਤਰ੍ਹਾਂ ਦਾ ਹੁੰਦਾ ਹੈ, ਐਕਿਊਟ ਅਤੇ ਕ੍ਰੋਨਿਕ। ਜਦੋਂ ਕੋਈ ਬੈਕਟੀਰੀਆ, ਵਾਇਰਸ ਜਾਂ ਫਿਰ ਫੰਗਸ ਸਰੀਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਐਕਿਊਟ ਇਨਫਲੇਮੇਸ਼ਨ ਹੁੰਦਾ ਹੈ, ਮਤਲਬ ਕਿ ਗੰਭੀਰ ਸੋਜਸ ਹੋ ਜਾਂਦੀ ਹੈ। ਇਹ ਸੋਜ ਸੱਟ ਲੱਗਣ ਦੇ ਕਾਰਨ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਕ੍ਰੋਨਿਕ ਇਨਫਲੇਮੇਸ਼ਨ ਐਂਟੀਬੋਡੀਜ਼ ਦੇ ਬਣਨ ਨਾਲ ਹੁੰਦਾ ਹੈ। ਇਹ ਐਂਟੀਬੋਡੀਜ਼ ਸਕਿਨ, ਫੇਫੜਿਆਂ ਅਤੇ ਹੋਰ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਉੱਥੇ ਮੋਟਾਪਾ ਸਾਡੇ ਸਰੀਰ ਦੇ ਵਿੱਚ ਸੋਜ ਦਾ ਕਾਰਨ ਬਣਦਾ ਹੈ। ਇਸ ਸੋਜ ਦੇ ਕਾਰਨ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਪਰ ਕੀ ਸੋਜ ਮੋਟਾਪਾ ਵਧਾਉਂਦੀ ਹੈ ਜਾਂ ਨਹੀਂ, ਇਸ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਕੁਝ ਮਾਹਿਰ ਮੰਨਦੇ ਨੇ ਕਿ ਸੋਜਸ ਭਾਰ ਵਧਣ ਦਾ ਕਾਰਨ ਬਣਦੀ ਹੈ। ਕੁਝ ਖਾਣ ਪੀਣ ਵਾਲੀਆਂ ਵਸਤੂਆਂ ਵੀ ਸੋਜ ਨੂੰ ਵਧਾ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਵਾਈਟ ਸ਼ੂਗਰ। ਇਸ ਤੋਂ ਬਣੀ ਹਰ ਚੀਜ਼ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਇਸ ਲਈ ਵਾਈਟ ਸ਼ੂਗਰ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਦੇ ਤੋਂ ਬਣੀਆਂ ਚੀਜ਼ਾਂ ਖਾਣ ਦੇ ਨਾਲ ਵੀ ਸਰੀਰ ਨੂੰ ਨੁਕਸਾਨ ਹੁੰਦਾ ਹੈ, ਇਸ ਲਈ ਸਾਨੂੰ ਇਹਨਾਂ ਨੂੰ ਘੱਟ ਖਾਣਾ ਚਾਹੀਦਾ ਹੈ, ਕਿਉਂਕਿ ਅੰਦਰੂਨੀ ਸੂਜਨ ਸਾਨੂੰ ਦਿਖਦੀ ਨਹੀਂ ਹੈ, ਇਸ ਲਈ ਸਾਨੂੰ ਇਸ ਬਾਰੇ ਪਤਾ ਨਹੀਂ ਚੱਲਦਾ, ਪਰ ਇਹ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਆਪਣੇ ਖਾਣ ਪੀਣ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਅਦਾਕਾਰਾ ਵਿਦਿਆ ਬਾਲਨ ਦਾ ਇੱਕ ਇੰਟਰਵਿਊ viral ਹੋਇਆ ਸੀ। ਇਸ ਇੰਟਰਵਿਊ ਦੇ ਵਿੱਚ ਵਿਦਿਆ ਬਾਲਨ ਨੇ ਦੱਸਿਆ ਕਿ ਉਹ ਸਾਰੀ ਉਮਰ ਭਾਰ ਘਟਾਉਣ ਦੇ ਲਈ ਸੰਘਰਸ਼ ਕਰਦੀ ਰਹੀ, ਡਾਈਟ ਕੀਤੀ, ਕਸਰਤ ਕੀਤੀ, ਕਈ ਵਾਰ ਵਜ਼ਨ ਵੀ ਘਟਿਆ, ਪਰ ਕੁਝ ਸਮੇਂ ਬਾਅਦ ਇਹ ਫਿਰ ਤੋਂ ਵੱਧ ਗਿਆ। ਪਰ ਇਸ ਸਾਲ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਸਰੀਰ ਦੇ ਵਿੱਚ ਫੈਟ ਨਹੀਂ ਬਲਕਿ ਇਨਫਲੇਮੇਸ਼ਨ ਹੈ। ਇਨਫਲੇਮੇਸ਼ਨ ਦਾ ਮਤਲਬ ਹੈ ਸਰੀਰ ਦੇ ਵਿੱਚ ਅੰਦਰੂਨੀ ਸੋਜ ਅਤੇ ਗਰਮੀ। ਇਸ ਤੋਂ ਬਾਅਦ ਵਿਦਿਆ ਬਾਲਨ ਨੇ ਆਪਣੀ ਖੁਰਾਕ ਦੇ ਵਿੱਚ ਬਦਲਾਅ ਕੀਤਾ ਅਤੇ ਫਿਰ ਉਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਭਾਰ ਘਟਾਉਣ ਦੇ ਲਈ ਬਿਲਕੁਲ ਵੀ ਕਸਰਤ ਨਹੀਂ ਕੀਤੀ। ਇਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਅਸੀਂ ਅਸਲ ਦੇ ਵਿੱਚ ਸੋਜ ਨੂੰ ਹੁਣ ਤੱਕ ਭਾਰ ਦੇ ਵਧਣ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਸੀ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਇਨਫਲੇਮੇਸ਼ਨ ਹੈ ਕੀ। ਇਨਫਲੇਮੇਸ਼ਨ ਦੋ ਤਰ੍ਹਾਂ ਦਾ ਹੁੰਦਾ ਹੈ, ਐਕਿਊਟ ਅਤੇ ਕ੍ਰੋਨਿਕ। ਜਦੋਂ ਕੋਈ ਬੈਕਟੀਰੀਆ, ਵਾਇਰਸ ਜਾਂ ਫਿਰ ਫੰਗਸ ਸਰੀਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਐਕਿਊਟ ਇਨਫਲੇਮੇਸ਼ਨ ਹੁੰਦਾ ਹੈ, ਮਤਲਬ ਕਿ ਗੰਭੀਰ ਸੋਜਸ ਹੋ ਜਾਂਦੀ ਹੈ। ਇਹ ਸੋਜ ਸੱਟ ਲੱਗਣ ਦੇ ਕਾਰਨ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਕ੍ਰੋਨਿਕ ਇਨਫਲੇਮੇਸ਼ਨ ਐਂਟੀਬੋਡੀਜ਼ ਦੇ ਬਣਨ ਨਾਲ ਹੁੰਦਾ ਹੈ। ਇਹ ਐਂਟੀਬੋਡੀਜ਼ ਸਕਿਨ, ਫੇਫੜਿਆਂ ਅਤੇ ਹੋਰ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਉੱਥੇ ਮੋਟਾਪਾ ਸਾਡੇ ਸਰੀਰ ਦੇ ਵਿੱਚ ਸੋਜ ਦਾ ਕਾਰਨ ਬਣਦਾ ਹੈ। ਇਸ ਸੋਜ ਦੇ ਕਾਰਨ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਪਰ ਕੀ ਸੋਜ ਮੋਟਾਪਾ ਵਧਾਉਂਦੀ ਹੈ ਜਾਂ ਨਹੀਂ, ਇਸ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਕੁਝ ਮਾਹਿਰ ਮੰਨਦੇ ਨੇ ਕਿ ਸੋਜਸ ਭਾਰ ਵਧਣ ਦਾ ਕਾਰਨ ਬਣਦੀ ਹੈ। ਕੁਝ ਖਾਣ ਪੀਣ ਵਾਲੀਆਂ ਵਸਤੂਆਂ ਵੀ ਸੋਜ ਨੂੰ ਵਧਾ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਵਾਈਟ ਸ਼ੂਗਰ। ਇਸ ਤੋਂ ਬਣੀ ਹਰ ਚੀਜ਼ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਇਸ ਲਈ ਵਾਈਟ ਸ਼ੂਗਰ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਦੇ ਤੋਂ ਬਣੀਆਂ ਚੀਜ਼ਾਂ ਖਾਣ ਦੇ ਨਾਲ ਵੀ ਸਰੀਰ ਨੂੰ ਨੁਕਸਾਨ ਹੁੰਦਾ ਹੈ, ਇਸ ਲਈ ਸਾਨੂੰ ਇਹਨਾਂ ਨੂੰ ਘੱਟ ਖਾਣਾ ਚਾਹੀਦਾ ਹੈ, ਕਿਉਂਕਿ ਅੰਦਰੂਨੀ ਸੂਜਨ ਸਾਨੂੰ ਦਿਖਦੀ ਨਹੀਂ ਹੈ, ਇਸ ਲਈ ਸਾਨੂੰ ਇਸ ਬਾਰੇ ਪਤਾ ਨਹੀਂ ਚੱਲਦਾ, ਪਰ ਇਹ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਆਪਣੇ ਖਾਣ ਪੀਣ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਅਦਾਕਾਰਾ ਵਿਦਿਆ ਬਾਲਨ ਦਾ ਇੱਕ ਇੰਟਰਵਿਊ viral ਹੋਇਆ ਸੀ। ਇਸ ਇੰਟਰਵਿਊ ਦੇ ਵਿੱਚ ਵਿਦਿਆ ਬਾਲਨ ਨੇ ਦੱਸਿਆ ਕਿ ਉਹ ਸਾਰੀ ਉਮਰ ਭਾਰ ਘਟਾਉਣ ਦੇ ਲਈ ਸੰਘਰਸ਼ ਕਰਦੀ ਰਹੀ, ਡਾਈਟ ਕੀਤੀ, ਕਸਰਤ ਕੀਤੀ, ਕਈ ਵਾਰ ਵਜ਼ਨ ਵੀ ਘਟਿਆ, ਪਰ ਕੁਝ ਸਮੇਂ ਬਾਅਦ ਇਹ ਫਿਰ ਤੋਂ ਵੱਧ ਗਿਆ। ਪਰ ਇਸ ਸਾਲ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਸਰੀਰ ਦੇ ਵਿੱਚ ਫੈਟ ਨਹੀਂ ਬਲਕਿ ਇਨਫਲੇਮੇਸ਼ਨ ਹੈ। ਇਨਫਲੇਮੇਸ਼ਨ ਦਾ ਮਤਲਬ ਹੈ ਸਰੀਰ ਦੇ ਵਿੱਚ ਅੰਦਰੂਨੀ ਸੋਜ ਅਤੇ ਗਰਮੀ। ਇਸ ਤੋਂ ਬਾਅਦ ਵਿਦਿਆ ਬਾਲਨ ਨੇ ਆਪਣੀ ਖੁਰਾਕ ਦੇ ਵਿੱਚ ਬਦਲਾਅ ਕੀਤਾ ਅਤੇ ਫਿਰ ਉਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਭਾਰ ਘਟਾਉਣ ਦੇ ਲਈ ਬਿਲਕੁਲ ਵੀ ਕਸਰਤ ਨਹੀਂ ਕੀਤੀ। ਇਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਅਸੀਂ ਅਸਲ ਦੇ ਵਿੱਚ ਸੋਜ ਨੂੰ ਹੁਣ ਤੱਕ ਭਾਰ ਦੇ ਵਧਣ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਸੀ। ਤਾਂ ਉਹ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਇਨਫਲੇਮੇਸ਼ਨ ਹੈ ਕੀ। ਇਨਫਲੇਮੇਸ਼ਨ ਦੋ ਤਰ੍ਹਾਂ ਦਾ ਹੁੰਦਾ ਹੈ, ਐਕਿਊਟ ਅਤੇ ਕ੍ਰੋਨਿਕ। ਜਦੋਂ ਕੋਈ ਬੈਕਟੀਰੀਆ, ਵਾਇਰਸ ਜਾਂ ਫਿਰ ਫੰਗਸ ਸਰੀਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਐਕਿਊਟ ਇਨਫਲੇਮੇਸ਼ਨ ਹੁੰਦਾ ਹੈ, ਮਤਲਬ ਕਿ ਗੰਭੀਰ ਸੋਜਸ ਹੋ ਜਾਂਦੀ ਹੈ। ਇਹ ਸੋਜ ਸੱਟ ਲੱਗਣ ਦੇ ਕਾਰਨ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਕ੍ਰੋਨਿਕ ਇਨਫਲੇਮੇਸ਼ਨ ਐਂਟੀਬੋਡੀਜ਼ ਦੇ ਬਣਨ ਨਾਲ ਹੁੰਦਾ ਹੈ। ਇਹ ਐਂਟੀਬੋਡੀਜ਼ ਸਕਿਨ, ਫੇਫੜਿਆਂ ਅਤੇ ਹੋਰ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਉੱਥੇ ਮੋਟਾਪਾ ਸਾਡੇ ਸਰੀਰ ਦੇ ਵਿੱਚ ਸੋਜ ਦਾ ਕਾਰਨ ਬਣਦਾ ਹੈ। ਇਸ ਸੋਜ ਦੇ ਕਾਰਨ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਪਰ ਕੀ ਸੋਜ ਮੋਟਾਪਾ ਵਧਾਉਂਦੀ ਹੈ ਜਾਂ ਨਹੀਂ, ਇਸ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਕੁਝ ਮਾਹਿਰ ਮੰਨਦੇ ਨੇ ਕਿ ਸੋਜਸ ਭਾਰ ਵਧਣ ਦਾ ਕਾਰਨ ਬਣਦੀ ਹੈ। ਕੁਝ ਖਾਣ ਪੀਣ ਵਾਲੀਆਂ ਵਸਤੂਆਂ ਵੀ ਸੋਜ ਨੂੰ ਵਧਾ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਵਾਈਟ ਸ਼ੂਗਰ। ਇਸ ਤੋਂ ਬਣੀ ਹਰ ਚੀਜ਼ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਇਸ ਲਈ ਵਾਈਟ ਸ਼ੂਗਰ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਦੇ ਤੋਂ ਬਣੀਆਂ ਚੀਜ਼ਾਂ ਖਾਣ ਦੇ ਨਾਲ ਵੀ ਸਰੀਰ ਨੂੰ ਨੁਕਸਾਨ ਹੁੰਦਾ ਹੈ, ਇਸ ਲਈ ਸਾਨੂੰ ਇਹਨਾਂ ਨੂੰ ਘੱਟ ਖਾਣਾ ਚਾਹੀਦਾ ਹੈ, ਕਿਉਂਕਿ ਅੰਦਰੂਨੀ ਸੂਜਨ ਸਾਨੂੰ ਦਿਖਦੀ ਨਹੀਂ ਹੈ, ਇਸ ਲਈ ਸਾਨੂੰ ਇਸ ਬਾਰੇ ਪਤਾ ਨਹੀਂ ਚੱਲਦਾ, ਪਰ ਇਹ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਆਪਣੇ ਖਾਣ ਪੀਣ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਅਦਾਕਾਰਾ ਵਿਦਿਆ ਬਾਲਨ ਦਾ ਇੱਕ ਇੰਟਰਵਿਊ viral ਹੋਇਆ ਸੀ। ਇਸ ਇੰਟਰਵਿਊ ਦੇ ਵਿੱਚ ਵਿਦਿਆ ਬਾਲਨ ਨੇ ਦੱਸਿਆ ਕਿ ਉਹ ਸਾਰੀ ਉਮਰ ਭਾਰ ਘਟਾਉਣ ਦੇ ਲਈ ਸੰਘਰਸ਼ ਕਰਦੀ ਰਹੀ, ਡਾਈਟ ਕੀਤੀ, ਕਸਰਤ ਕੀਤੀ, ਕਈ ਵਾਰ ਵਜ਼ਨ ਵੀ ਘਟਿਆ, ਪਰ ਕੁਝ ਸਮੇਂ ਬਾਅਦ ਇਹ ਫਿਰ ਤੋਂ ਵੱਧ ਗਿਆ। ਪਰ ਇਸ ਸਾਲ ਉਹਨਾਂ ਨੂੰ ਇਹ ਪਤਾ ਲੱਗਾ ਕਿ ਉਹਨਾਂ ਦੇ ਸਰੀਰ ਦੇ ਵਿੱਚ ਫੈਟ ਨਹੀਂ ਬਲਕਿ ਇਨਫਲੇਮੇਸ਼ਨ ਹੈ। ਇਨਫਲੇਮੇਸ਼ਨ ਦਾ ਮਤਲਬ ਹੈ ਸਰੀਰ ਦੇ ਵਿੱਚ ਅੰਦਰੂਨੀ ਸੋਜ ਅਤੇ ਗਰਮੀ। ਇਸ ਤੋਂ ਬਾਅਦ ਵਿਦਿਆ ਬਾਲਨ ਨੇ ਆਪਣੀ ਖੁਰਾਕ ਦੇ ਵਿੱਚ ਬਦਲਾਅ ਕੀਤਾ ਅਤੇ ਫਿਰ ਉਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਭਾਰ ਘਟਾਉਣ ਦੇ ਲਈ ਬਿਲਕੁਲ ਵੀ ਕਸਰਤ ਨਹੀਂ ਕੀਤੀ। ਇਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਅਸੀਂ ਅਸਲ ਦੇ ਵਿੱਚ ਸੋਜ ਨੂੰ ਹੁਣ ਤੱਕ ਭਾਰ ਦੇ ਵਧਣ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਸੀ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਇਨਫਲੇਮੇਸ਼ਨ ਹੈ ਕੀ। ਇਨਫਲੇਮੇਸ਼ਨ ਦੋ ਤਰ੍ਹਾਂ ਦਾ ਹੁੰਦਾ ਹੈ, ਐਕਿਊਟ ਅਤੇ ਕ੍ਰੋਨਿਕ। ਜਦੋਂ ਕੋਈ ਬੈਕਟੀਰੀਆ, ਵਾਇਰਸ ਜਾਂ ਫਿਰ ਫੰਗਸ ਸਰੀਰ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਐਕਿਊਟ ਇਨਫਲੇਮੇਸ਼ਨ ਹੁੰਦਾ ਹੈ, ਮਤਲਬ ਕਿ ਗੰਭੀਰ ਸੋਜਸ ਹੋ ਜਾਂਦੀ ਹੈ। ਇਹ ਸੋਜ ਸੱਟ ਲੱਗਣ ਦੇ ਕਾਰਨ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਕ੍ਰੋਨਿਕ ਇਨਫਲੇਮੇਸ਼ਨ ਐਂਟੀਬੋਡੀਜ਼ ਦੇ ਬਣਨ ਨਾਲ ਹੁੰਦਾ ਹੈ। ਇਹ ਐਂਟੀਬੋਡੀਜ਼ ਸਕਿਨ, ਫੇਫੜਿਆਂ ਅਤੇ ਹੋਰ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਉੱਥੇ ਮੋਟਾਪਾ ਸਾਡੇ ਸਰੀਰ ਦੇ ਵਿੱਚ ਸੋਜ ਦਾ ਕਾਰਨ ਬਣਦਾ ਹੈ। ਇਸ ਸੋਜ ਦੇ ਕਾਰਨ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਪਰ ਕੀ ਸੋਜ ਮੋਟਾਪਾ ਵਧਾਉਂਦੀ ਹੈ ਜਾਂ ਨਹੀਂ, ਇਸ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਕੁਝ ਮਾਹਿਰ ਮੰਨਦੇ ਨੇ ਕਿ ਸੋਜਸ ਭਾਰ ਵਧਣ ਦਾ ਕਾਰਨ ਬਣਦੀ ਹੈ। ਕੁਝ ਖਾਣ ਪੀਣ ਵਾਲੀਆਂ ਵਸਤੂਆਂ ਵੀ ਸੋਜ ਨੂੰ ਵਧਾ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਵਾਈਟ ਸ਼ੂਗਰ। ਇਸ ਤੋਂ ਬਣੀ ਹਰ ਚੀਜ਼ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਇਸ ਲਈ ਵਾਈਟ ਸ਼ੂਗਰ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਦੇ ਤੋਂ ਬਣੀਆਂ ਚੀਜ਼ਾਂ ਖਾਣ ਦੇ ਨਾਲ ਵੀ ਸਰੀਰ ਨੂੰ ਨੁਕਸਾਨ ਹੁੰਦਾ ਹੈ, ਇਸ ਲਈ ਸਾਨੂੰ ਇਹਨਾਂ ਨੂੰ ਘੱਟ ਖਾਣਾ ਚਾਹੀਦਾ ਹੈ, ਕਿਉਂਕਿ ਅੰਦਰੂਨੀ ਸੂਜਨ ਸਾਨੂੰ ਦਿਖਦੀ ਨਹੀਂ ਹੈ, ਇਸ ਲਈ ਸਾਨੂੰ ਇਸ ਬਾਰੇ ਪਤਾ ਨਹੀਂ ਚੱਲਦਾ, ਪਰ ਇਹ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਆਪਣੇ ਖਾਣ ਪੀਣ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ।